ਦੋਸਤੋ, ਅੱਜ ਮੈਂ ਤੁਹਾਨੂੰ ਐਸੇ ਚਾਰ ਫਲਾਂ ਦੇ ਬਾਰੇ ਵਿੱਚ ਦੱਸੂਗਾ ਜੋ ਤੁਹਾਨੂੰ ਬੁਢਾਪੇ ਵਿੱਚ ਵੀ ਜਵਾਨ ਬਣਾਏ ਰੱਖਣਗੇ, ਊਰਜਾਵਾਨ ਰੱਖਣਗੇ ਅਤੇ ਸਿਹਤਮੰਦ ਰੱਖਣਗੇ। ਮਾਂ ਪ੍ਰਕਿਰਤੀ ਨੇ ਸਾਨੂੰ ਐਸੀ ਚੀਜ਼ਾਂ ਉਪਲਬਧ ਕਰਵਾਈ ਹਨ ਜਿਨ੍ਹਾਂ ਦਾ ਸੇਵਨ ਕਰਨੇ ਨਾਲ ਸਾਨੂੰ ਕਦੀ ਕੋਈ ਪਰੇਸ਼ਾਨੀ ਹੋ ਹੀ ਨਹੀਂ ਸਕਦੀ। ਪਰ ਅਕਸਰ ਅਸੀਂ ਲੋਕ ਉਹਨਾਂ ਚੀਜ਼ਾਂ ਦਾ ਸੇਵਨ ਨਹੀਂ ਕਰਦੇ ਹਾਂ। ਸਿਹਤਮੰਦ ਰਹਿਣੇ ਦੇ ਲਈ, ਜਵਾਨ ਦਿਖਣੇ ਦੇ ਲਈ ਦਵਾਈਆਂ ਦਾ ਇਸਤੇਮਾਲ ਕਰਦੇ ਹਾਂ, ਬਾਜ਼ਾਰ ਵਿੱਚ ਮਿਲਣੇ ਵਾਲੇ ਮਹਿੰਗੇ ਮਹਿੰਗੇ ਪ੍ਰੋਡਕਟਸ ਦਾ ਇਸਤੇਮਾਲ ਕਰਦੇ ਹਾਂ। ਪਰ ਮੈਂ ਤੁਹਾਨੂੰ ਦੱਸਦਾ ਕਿ ਇਹ ਤੁਹਾਨੂੰ ਜਵਾਨ ਅਤੇ ਸਿਹਤਮੰਦ ਰੱਖਣੇ ਦੀ ਜਗ੍ਹਾ ਤੁਹਾਡੇ ਸਰੀਰ ਵਿੱਚ ਕਈ ਬਿਮਾਰੀਆਂ ਨੂੰ ਉਤਪੰਨ ਕਰ ਦੇਣਗੇ। ਇਸ ਲਈ ਜੇਕਰ ਤੁਹਾਨੂੰ ਜਵਾਨ ਰਹਿਣਾ ਹੈ, ਬਿਮਾਰੀਆਂ ਤੋਂ ਦੂਰ ਰਹਿਣਾ ਹੈ, ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਅਤੇ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਇਸ ਜਾਣਕਾਰੀ ਨੂੰ ਸਾਂਝਾ ਕਰਨਾ। ਤਾਂ ਆਈਏ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਗੁਰੂ, ਜੋ ਕਿ ਆਯੁਰਵੇਦ ਦੇ ਬਹੁਤ ਬੜੇ ਗਿਆਨੀ ਸੀ, ਉਹ ਇੱਕ ਮਾਰਗ ਤੋਂ ਆਪਣੀ ਕੁਟੀਆ ਦੀ ਤਰਫ ਜਾ ਰਹੇ ਸੀ ਤਾਂ ਰਸਤੇ ਵਿੱਚ ਇੱਕ ਪਿੰਡ ਆਉਂਦਾ ਹੈ। ਉਹ ਗੁਰੂ ਬਹੁਤ ਦੂਰ ਤੋਂ ਲੰਬੀ ਯਾਤਰਾ ਕਰ ਰਹੇ ਸੀ ਤਾਂ ਉਹਨਾਂ ਨੇ ਸੋਚਿਆ ਕਿ ਥੋੜ੍ਹੀ ਦੇਰ ਇੱਥੇ ਹੀ ਆਰਾਮ ਕੀਤਾ ਜਾਵੇ। ਉਹਨਾਂ ਗੁਰੂ ਦੇ ਨਾਲ ਉਹਨਾਂ ਦੇ ਕੁਝ ਚੇਲੇ ਵੀ ਸੀ। ਜਿਵੇਂ ਹੀ ਉਹ ਗੁਰੂ ਇੱਕ ਰੁੱਖ ਦੇ ਨੀਚੇ ਆਰਾਮ ਕਰਨ ਲੱਗੇ ਤਾਂ ਉਹਨਾਂ ਨੂੰ ਦੇਖ ਕੇ ਉੱਥੇ ਕਈ ਲੋਕਾਂ ਦੀ ਭੀੜ ਜਮ੍ਹਾਂ ਹੋ ਗਈ। ਸਾਰਿਆਂ ਨੇ ਉਹਨਾਂ ਗੁਰੂ ਨੂੰ ਪ੍ਰਣਾਮ ਕੀਤਾ ਅਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਬਹੁਤ ਹੀ ਬੜੇ ਆਤਮ ਗਿਆਨੀ ਹੋ, ਅਸੀਂ ਤੁਹਾਡੇ ਬਾਰੇ ਵਿੱਚ ਕਈ ਚਰਚਾਵਾਂ ਸੁਣੀ ਹਨ, ਕਿਰਪਾ ਕਰਕੇ ਤੁਸੀਂ ਸਾਨੂੰ ਥੋੜ੍ਹਾ ਜਿਹਾ ਗਿਆਨ ਪ੍ਰਦਾਨ ਕਰੋ। ਉਹਨਾਂ ਸਾਰੇ ਲੋਕਾਂ ਦੀ ਗੱਲ ਸੁਣ ਕੇ ਗੁਰੂ ਮੁਸਕਰਾਏ ਅਤੇ ਬੋਲੇ ਕਿ ਦੱਸੋ ਤੁਸੀਂ ਲੋਕਾਂ ਨੂੰ ਕਿਆ ਸਮੱਸਿਆ ਹੈ? ਜਦ ਉਹਨਾਂ ਸਾਰਿਆਂ ਵਿੱਚ ਤੋਂ ਇੱਕ ਬਜ਼ੁਰਗ ਵਿਅਕਤੀ ਉੱਠ ਕੇ ਬੋਲਿਆ, ਮਹਾਰਾਜ, ਹੁਣੇ ਮੇਰੀ ਉਮਰ ਸਿਰਫ ਚਾਲੀ ਸਾਲ ਹੈ, ਪਰ ਮੈਂ ਕੋਈ ਵੀ ਕੰਮ ਨਹੀਂ ਕਰ ਪਾਉਂਦਾ ਹਾਂ। ਮੈਨੂੰ ਬਹੁਤ ਥਕਾਨ ਹੋਣ ਲੱਗਦੀ ਹੈ। ਮੇਰੇ ਪੈਰਾਂ ਨੇ ਜਵਾਬ ਦੇ ਦਿੱਤਾ ਹੈ। ਮੈਂ ਥੋੜ੍ਹੀ ਦੂਰ ਵੀ ਪੈਦਲ ਨਹੀਂ ਚੱਲ ਪਾਉਂਦਾ ਹਾਂ। ਮੇਰੇ ਸਰੀਰ ਵਿੱਚ ਬਹੁਤ ਸਾਰੀ ਬਿਮਾਰੀਆਂ ਨੇ ਘਰ ਕਰ ਲਿਆ ਹੈ। ਕਿਰਪਾ ਕਰਕੇ ਮੈਨੂੰ ਮੇਰੀ ਇਸ ਸਮੱਸਿਆ ਦਾ ਹੱਲ ਦੱਸੋ। ਮੈਂ ਆਪਣਾ ਇਲਾਜ ਬਹੁਤ ਜਗ੍ਹਾ ਪਰ ਕਰਵਾ ਚੁੱਕਿਆ ਹਾਂ, ਪਰ ਹੁਣੇ ਤੱਕ ਮੇਰੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਆਇਆ ਹੈ। ਹੁਣੇ ਮੇਰਾ ਜੀਵਨ ਬਹੁਤ ਲੰਬਾ ਹੈ। ਜੇਕਰ ਮੈਂ ਐਸੀ ਹਾਲਤ ਵਿੱਚ ਰਹੂੰਗਾ ਤਾਂ ਮੈਂ ਬਹੁਤ ਹੀ ਜਲਦੀ ਮੌਤ ਨੂੰ ਪ੍ਰਾਪਤ ਹੋ ਜਾਊਂਗਾ। ਇੰਨੇ ਵਿੱਚ ਹੀ ਇੱਕ ਪੱਚੀ ਸਾਲ ਦਾ ਯੁਵਾ ਖੜ੍ਹਾ ਹੁੰਦਾ ਹੈ, ਪਰ ਦਿਖਣੇ ਵਿੱਚ ਤਾਂ ਉਹ ਪੰਜਾਹ ਸਾਲ ਦਾ ਨਜ਼ਰ ਆ ਰਿਹਾ ਸੀ। ਉਸਨੇ ਵੀ ਗੁਰੂ ਨੂੰ ਪ੍ਰਣਾਮ ਕੀਤਾ ਅਤੇ ਕਿਹਾ, ਮਹਾਰਾਜ, ਮੈਂ ਹੁਣੇ ਪੱਚੀ ਸਾਲ ਦਾ ਹੀ ਹਾਂ, ਪਰ ਆਪਣੀ ਉਮਰ ਤੋਂ ਬਹੁਤ ਜ਼ਿਆਦਾ ਦਾ ਦਿਖਾਈ ਪੈਂਦਾ ਹਾਂ। ਮੇਰੇ ਚਿਹਰੇ ਪਰ ਝੁਰੜੀਆਂ ਪੈ ਗਈ ਹਨ। ਮੇਰੇ ਸਰੀਰ ਵਿੱਚ ਊਰਜਾ ਬਿਲਕੁਲ ਖਤਮ ਹੋ ਚੁੱਕੀ ਹੈ। ਮੈਂ ਥੋੜ੍ਹਾ ਜਿਹਾ ਕੰਮ ਕਰਨੇ ਪਰ ਬਹੁਤ ਜ਼ਿਆਦਾ ਥੱਕ ਜਾਂਦਾ ਹਾਂ। ਮੈਨੂੰ ਬਹੁਤ ਆਲਸ ਆਉਂਦਾ ਹੈ। ਕਿਸੇ ਵੀ ਕੰਮ ਵਿੱਚ ਮੇਰਾ ਮਨ ਨਹੀਂ ਲੱਗਦਾ ਹੈ ਅਤੇ ਮੈਂ ਹਮੇਸ਼ਾ ਹੀ ਥੱਕਿਆ ਥੱਕਿਆ ਮਹਿਸੂਸ ਕਰਦਾ ਹਾਂ। ਕਿਰਪਾ ਕਰਕੇ ਤੁਸੀਂ ਸਾਨੂੰ ਐਸਾ ਕੋਈ ਆਸਾਨ ਜਿਹਾ ਉਪਾਅ ਦੱਸੋ ਜਿਸ ਨਾਲ ਸਾਡੇ ਪੈਸੇ ਵੀ ਜ਼ਿਆਦਾ ਖਰਚ ਨਾ ਹੋਣ ਅਤੇ ਸਾਡੀ ਸਿਹਤ ਵੀ ਬਿਲਕੁਲ ਠੀਕ ਹੋ ਜਾਵੇ। ਸਭਾ ਵਿੱਚ ਮੌਜੂਦ ਸਾਰੇ ਲੋਕਾਂ ਦੀ ਸਮੱਸਿਆਵਾਂ ਸੁਣ ਕੇ ਗੁਰੂ ਮੁਸਕਰਾਏ ਅਤੇ ਬੋਲੇ, ਤੁਸੀਂ ਸਾਰਿਆਂ ਦੀ ਸਮੱਸਿਆਵਾਂ ਦਾ ਹੱਲ ਮੇਰੇ ਕੋਲ ਹੈ। ਇਸ ਵਿੱਚ ਤੁਹਾਡੇ ਜ਼ਿਆਦਾ ਪੈਸੇ ਵੀ ਖਰਚ ਨਹੀਂ ਹੋਣਗੇ ਅਤੇ ਇਹ ਚੀਜ਼ਾਂ ਤੁਹਾਨੂੰ ਨੁਕਸਾਨ ਵੀ ਨਹੀਂ ਕਰਨਗੀ। ਗੁਰੂ ਦੀ ਗੱਲ ਸੁਣ ਕੇ ਉੱਥੇ ਮੌਜੂਦ ਸਾਰੇ ਲੋਕ ਖੁਸ਼ ਹੋ ਜਾਂਦੇ ਹਨ ਅਤੇ ਗੁਰੂ ਤੋਂ ਪੁੱਛਦੇ ਹਨ, ਤਾਂ ਕਿਰਪਾ ਕਰਕੇ ਤੁਸੀਂ ਸਾਨੂੰ ਦੱਸੋ। ਫਿਰ ਗੁਰੂ ਉਹਨਾਂ ਸਾਰੇ ਲੋਕਾਂ ਨੂੰ ਕਹਿੰਦੇ ਹਨ ਕਿ ਅੱਜ ਮੈਂ ਤੁਹਾਨੂੰ ਚਾਰ ਐਸੇ ਫਲਾਂ ਦੇ ਬਾਰੇ ਵਿੱਚ ਦੱਸਣੇ ਵਾਲਾ ਹਾਂ ਜੋ ਹਰ ਇੱਕ ਇਨਸਾਨ ਨੂੰ ਜ਼ਰੂਰ ਖਾਣੇ ਚਾਹੀਦੇ, ਖਾਸ ਕਰ ਜਿਨ੍ਹਾਂ ਦੀ ਉਮਰ ਪੰਜਾਹ ਦੇ ਪਾਰ ਹੋ ਚੁੱਕੀ ਹੈ, ਕਿਉਂਕਿ ਇਹਨਾਂ ਫਲਾਂ ਦਾ ਰੋਜ਼ਾਨਾ ਸੇਵਨ ਕਰਨੇ ਨਾਲ ਤੁਹਾਨੂੰ ਸਿਹਤ ਨਾਲ ਸੰਬੰਧਿਤ ਕੋਈ ਪਰੇਸ਼ਾਨੀ ਨਹੀਂ ਹੋਵੇਗੀ, ਤੁਹਾਨੂੰ ਕਦੀ ਕੋਈ ਬਿਮਾਰੀ ਨਹੀਂ ਹੋਵੇਗੀ ਅਤੇ ਤੁਸੀਂ ਹਮੇਸ਼ਾ ਜਵਾਨ, ਸਿਹਤਮੰਦ ਅਤੇ ਤੰਦਰੁਸਤ ਰਹੋਗੇ। ਫਿਰ ਗੁਰੂ ਉਹਨਾਂ ਸਾਰਿਆਂ ਨੂੰ ਕਹਿੰਦੇ ਹਨ ਕਿ ਉਹ ਚਾਰ ਫਲ ਹਨ ਪਪੀਤਾ, ਕਿਸ਼ਮਿਸ਼, ਨਿੰਬੂ ਅਤੇ ਸੇਬ। ਫਿਰ ਗੁਰੂ ਉਹਨਾਂ ਸਾਰਿਆਂ ਨੂੰ ਕਹਿੰਦੇ ਹਨ ਕਿ ਹੁਣ ਤੁਹਾਨੂੰ ਇਹ ਲੱਗ ਰਿਹਾ ਹੋਵੇਗਾ ਕਿ ਇਹ ਫਲ ਤੁਹਾਡੇ ਲਈ ਇੰਨੇ ਜ਼ਰੂਰੀ ਕਿਵੇਂ ਹਨ, ਇਹਨਾਂ ਨੂੰ ਖਾਣੇ ਨਾਲ ਤੁਹਾਨੂੰ ਲਾਭ ਪ੍ਰਾਪਤ ਕਿਵੇਂ ਹੁੰਦਾ ਹੈ। ਤਾਂ ਇਸ ਦੇ ਬਾਰੇ ਵਿੱਚ ਮੈਂ ਤੁਹਾਨੂੰ ਵਿਸਤਾਰ ਨਾਲ ਦੱਸਦਾ ਹਾਂ। ਨਾਲ ਹੀ ਨਾਲ ਮੈਂ ਤੁਹਾਨੂੰ ਇਹ ਵੀ ਦੱਸੂਗਾ ਕਿ ਕਿਹਨਾਂ ਲੋਕਾਂ ਨੂੰ ਇਹ ਫਲ ਨਹੀਂ ਖਾਣੇ ਚਾਹੀਦੇ। ਫਿਰ ਗੁਰੂ ਉਹਨਾਂ ਸਾਰੀ ਸਭਾ ਨੂੰ ਸੰਬੋਧਿਤ ਕਰਦੇ ਹੋਏ ਕਹਿੰਦੇ ਹਨ, ਇਹ ਫਲ ਤੁਹਾਡੀ ਸਿਹਤ ਦੇ ਲਈ ਬਹੁਤ ਹੀ ਚੰਗੇ ਹਨ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਪਪੀਤੇ ਦੇ ਬਾਰੇ ਵਿੱਚ।
ਇਹ ਪੰਜਾਹ ਦੀ ਉਮਰ ਦੇ ਲੋਕਾਂ ਦੇ ਲਈ ਜੀਵਨਦਾਇਨੀ ਬੂਟੀ ਹੈ। ਪਪੀਤਾ ਪ੍ਰਕਿਰਤੀ ਦਾ ਅਨਮੋਲ ਉਪਹਾਰ ਹੈ। ਪਪੀਤਾ ਵਿਟਾਮਿਨਸ, ਮਿਨਰਲਸ, ਫਾਈਬਰ ਨਾਲ ਭਰਪੂਰ ਹੁੰਦਾ ਹੈ। ਇਸ ਵਿੱਚ ਵਿਟਾਮਿਨ ਸੀ, ਵਿਟਾਮਿਨ ਏ ਅਤੇ ਕਈ ਐਸੇ ਤੱਤਵ ਪਾਏ ਜਾਂਦੇ ਹਨ। ਹੁਣ ਤੁਸੀਂ ਇਹੀ ਸਮਝੋ ਕਿ ਇਹ ਪੰਜਾਹ ਸਾਲ ਦੀ ਉਮਰ ਦੇ ਬਾਅਦ ਸਾਡੇ ਲਈ ਸਭ ਤੋਂ ਮਹੱਤਵਪੂਰਨ ਕਿਵੇਂ ਹੈ।
ਸਭ ਤੋਂ ਪਹਿਲਾਂ ਤਾਂ ਇਹ ਸਾਡੇ ਪਾਚਨ ਤੰਤਰ ਨੂੰ ਮਜ਼ਬੂਤ ਕਰਦਾ ਹੈ, ਕਿਉਂਕਿ ਜਿਵੇਂ ਜਿਵੇਂ ਸਾਡੀ ਉਮਰ ਵੱਧਦੀ ਹੈ, ਉਵੇਂ ਉਵੇਂ ਸਾਡਾ ਪਾਚਨ ਤੰਤਰ ਜੋ ਹੈ ਉਹ ਕਮਜ਼ੋਰ ਪੈਣ ਲੱਗਦਾ ਹੈ। ਪਪੀਤੇ ਦੇ ਅੰਦਰ ਜੋ ਐਂਜ਼ਾਈਮਸ ਪਾਇਆ ਜਾਂਦਾ ਹੈ, ਜਿਸ ਦਾ ਨਾਮ ਹੈ ਪਪਾਈਨ, ਇਹ ਬਹੁਤ ਹੀ ਮਹੱਤਵਪੂਰਨ ਭੂਮਿਕਾ ਅਦਾ ਕਰਦਾ ਹੈ। ਇਹ ਐਂਜ਼ਾਈਮਸ ਪਾਚਨ ਤੰਤਰ ਨੂੰ ਮਜ਼ਬੂਤ ਕਰਦਾ ਹੈ, ਜਿਸ ਨਾਲ ਸਰੀਰ ਖਾਣੇ ਵਿੱਚ ਮੌਜੂਦ ਨਿਊਟਰੀਟੈਂਟਸ ਨੂੰ ਆਸਾਨੀ ਨਾਲ ਅਬਜ਼ਰਬ ਕਰ ਪਾਉਂਦਾ ਹੈ। ਪਪੀਤਾ ਗ੍ਰਿਡ ਪਦਾਰਥ ਜਾਂ ਭੋਜਨ ਨੂੰ ਆਸਾਨੀ ਨਾਲ ਪਚਾਉਂਦਾ ਹੈ। ਇਸ ਦੇ ਨਾਲ ਹੀ ਪਪੀਤੇ ਵਿੱਚ ਪਾਚਕ ਤੱਤਵ ਦਾ ਇੱਕਮਾਤਰ ਪ੍ਰਾਕ੍ਰਿਤਿਕ ਸਰੋਤ ਪੈਪਸਿਨ ਅਤੇ vitamin A, B, C, D ਦੇ ਇਲਾਵਾ iron, phosphorus, antioxidant, potassium, protein, carbohydrate, calcium ਅਤੇ ਕੈਰੋਟੀਨ ਵੀ ਚੰਗੀ ਮਾਤਰਾ ਵਿੱਚ ਮਿਲਦਾ ਹੈ। ਵਾਰ-ਵਾਰ ਸਰਦੀ ਅਤੇ ਖਾਂਸੀ ਨਾਲ ਗ੍ਰਸਤ ਵਿਅਕਤੀਆਂ ਦੇ ਲਈ ਪਪੀਤੇ ਦਾ ਨਿਯਮਿਤ ਸੇਵਨ ਕਾਫੀ ਲਾਭਦਾਇਕ ਹੁੰਦਾ ਹੈ, ਕਿਉਂਕਿ ਇਸ ਨਾਲ ਤੁਹਾਡਾ ਇਮਿਊਨ ਸਿਸਟਮ ਵੀ ਮਜ਼ਬੂਤ ਹੁੰਦਾ ਹੈ। ਤੁਹਾਨੂੰ ਪਤਾ ਹੈ ਕਿ ਜਿਵੇਂ ਜਿਵੇਂ ਸਾਡੀ ਉਮਰ ਵੱਧਦੀ ਹੈ, ਉਵੇਂ ਉਵੇਂ ਇਮਿਊਨਿਟੀ ਕੁਦਰਤੀ ਰੂਪ ਨਾਲ ਕਮਜ਼ੋਰ ਹੋਣ ਲੱਗਦੀ ਹੈ। ਪਪੀਤੇ ਵਿੱਚ ਵਿਟਾਮਿਨ ਸੀ ਬਹੁਤ ਹੀ ਜ਼ਿਆਦਾ ਹੁੰਦਾ ਹੈ, ਜੋ ਕਿ ਸਾਡੀ ਇਮਿਊਨਿਟੀ ਨੂੰ ਤੇਜ਼ੀ ਨਾਲ ਵਧਾਉਂਦਾ ਹੈ। ਵਿਟਾਮਿਨ ਸੀ ਤੁਹਾਡੇ ਸਰੀਰ ਨੂੰ ਐਲਰਜੀ, ਇਨਫੈਕਸ਼ਨ ਨਾਲ ਲੜਨੇ ਵਿੱਚ ਮਦਦ ਕਰਦਾ ਹੈ, ਜੋ ਕਿ ਖਾਸ ਕਰ ਬਜ਼ੁਰਗ ਲੋਕਾਂ ਦੇ ਲਈ ਬਹੁਤ ਹੀ ਮਹੱਤਵਪੂਰਨ ਹੈ। ਇਸ ਦੇ ਨਾਲ ਨਾਲ ਬੁਢਾਪੇ ਵਿੱਚ ਤਵਚਾ ਵਿੱਚ ਡਰਾਈਨੈਸ, ਝੁਰੜੀਆਂ ਪੈਣ ਲੱਗਦੀ ਹਨ, ਤਾਂ ਪਪੀਤੇ ਦੇ ਅੰਦਰ ਪਾਏ ਜਾਣੇ ਵਾਲੇ ਵਿਟਾਮਿਨ ਏ ਅਤੇ ਪਪਾਈਨ ਇਹ ਤਵਚਾ ਵਿੱਚ ਮੌਜੂਦ ਪਰੇਸ਼ਾਨੀਆਂ ਨਾਲ ਲੜਦੇ ਹਨ ਅਤੇ ਤਵਚਾ ਨੂੰ ਕੁਦਰਤੀ ਰੂਪ ਨਾਲ ਸੁੰਦਰ ਬਣਾਉਣੇ ਵਿੱਚ ਮਦਦ ਕਰਦੇ ਹਨ। ਜੇਕਰ ਤੁਸੀਂ ਚਾਹੁੰਦੇ ਹੋ ਕਿ ਵੱਧਦੀ ਉਮਰ ਵਿੱਚ ਵੀ ਤੁਹਾਨੂੰ ਇਸ ਤਰ੍ਹਾਂ ਦੀ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ ਤਾਂ ਪਪੀਤਾ ਤੁਹਾਨੂੰ ਜ਼ਰੂਰ ਖਾਣਾ ਚਾਹੀਦਾ, ਕਿਉਂਕਿ ਇਹ ਤੁਹਾਨੂੰ ਸਿਹਤਮੰਦ ਰੱਖੇਗਾ, ਜਵਾਨ ਰੱਖੇਗਾ ਅਤੇ ਤੁਹਾਡੀ ਸੁੰਦਰਤਾ ਨੂੰ ਨਿਹਾਰੇ ਰੱਖੇਗਾ। ਫਿਰ ਗੁਰੂ ਉਹਨਾਂ ਸਾਰਿਆਂ ਨੂੰ ਕਹਿੰਦੇ ਹਨ ਕਿ ਪਪੀਤੇ ਦੇ ਫਲ ਵਿੱਚ ਪਾਏ ਜਾਣੇ ਵਾਲਾ ਐਂਟੀਆਕਸੀਡੈਂਟ ਲਾਇਕੋਪੀਨ ਕੈਂਸਰ ਦੇ ਖਤਰੇ ਨੂੰ ਘੱਟ ਕਰਦਾ ਹੈ ਅਤੇ ਜੋ ਕੈਂਸਰ ਦਾ ਇਲਾਜ ਕਰਾ ਰਹੇ ਹਨ, ਉਹਨਾਂ ਲੋਕਾਂ ਦੇ ਲਈ ਬਹੁਤ ਹੀ ਫਾਇਦੇਮੰਦ ਰਹਿੰਦਾ ਹੈ। ਪਪੀਤੇ ਵਿੱਚ ਵਿਟਾਮਿਨ ਏ ਅਧਿਕ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜੋ ਕਿ ਸਾਡੀ ਤਵਚਾ ਅਤੇ ਅੱਖਾਂ ਦੇ ਲਈ ਬਹੁਤ ਹੀ ਲਾਭਦਾਇਕ ਹੁੰਦਾ ਹੈ। ਫਿਰ ਗੁਰੂ ਉਹਨਾਂ ਸਾਰਿਆਂ ਨੂੰ ਕਹਿੰਦੇ ਹਨ, ਆਓ ਹੁਣ ਜਾਣਦੇ ਹਾਂ ਦੂਸਰੇ ਫਲ ਸੇਬ ਦੇ ਬਾਰੇ ਵਿੱਚ। ਸੇਬ ਤੁਹਾਡੀ ਸਾਰੀ ਬਿਮਾਰੀਆਂ ਦੀ ਦਵਾਈ ਹੈ। ਜੇਕਰ ਤੁਸੀਂ ਰੋਜ਼ ਇੱਕ ਸੇਬ ਖਾਂਦੇ ਹੋ ਤਾਂ ਤੁਹਾਨੂੰ ਕਦੀ ਵੀ ਡਾਕਟਰ ਦੇ ਕੋਲ ਜਾਣੇ ਦੀ ਜ਼ਰੂਰਤ ਨਹੀਂ ਪਵੇਗੀ। ਪੰਜਾਹ ਦੀ ਉਮਰ ਦੇ ਬਾਅਦ ਵਾਲੇ ਲੋਕਾਂ ਦੇ ਲਈ ਇਹ ਇੰਨਾ ਮਹੱਤਵਪੂਰਨ ਹੈ, ਕਿਉਂਕਿ ਸੇਬ ਵਿੱਚ ਫਾਈਬਰ, ਵਿਟਾਮਿਨ, ਨਿਊਟ੍ਰੀਐਂਟਸ ਹੁੰਦੇ ਹਨ ਜੋ ਤੁਹਾਡੀ ਪੂਰੀ ਸਿਹਤ ਨੂੰ ਠੀਕ ਰੱਖਦੇ ਹਨ। ਸੇਬ ਖਾਣੇ ਨਾਲ ਤੁਹਾਡੀ ਹਾਰਟ ਹੈਲਥ ਬਹੁਤ ਚੰਗੀ ਰਹਿੰਦੀ ਹੈ, ਕਿਉਂਕਿ ਇਸ ਦੇ ਅੰਦਰ ਜੋ ਸੋਲਿਊਬਲ ਫਾਈਬਰ ਹੁੰਦਾ ਹੈ, ਇਹ ਤੁਹਾਡੇ ਕੋਲੈਸਟਰੋਲ ਨੂੰ ਸੰਤੁਲਨ ਕਰਨੇ ਵਿੱਚ ਤੁਹਾਡੀ ਮਦਦ ਕਰਦਾ ਹੈ, ਕਿਉਂਕਿ ਹਾਈ ਕੋਲੈਸਟਰੋਲ ਹਾਰਟ ਡਿਜ਼ੀਜ਼ ਦਾ ਇੱਕ ਬਹੁਤ ਹੀ ਬੜਾ ਫੈਕਟਰ ਹੁੰਦਾ ਹੈ, ਜਿਸ ਨਾਲ ਵੱਧਦੀ ਉਮਰ ਵਿੱਚ ਇਸ ਦਾ ਖਤਰਾ ਬਣਿਆ ਹੀ ਰਹਿੰਦਾ ਹੈ। ਤਾਂ ਰੋਜ਼ਾਨਾ ਜੇਕਰ ਤੁਸੀਂ ਇੱਕ ਸੇਬ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਹਾਰਟ ਹੈਲਥ ਸਿਹਤਮੰਦ ਰਹਿੰਦੀ ਹੈ। ਇਸ ਦੇ ਇਲਾਵਾ ਸੇਬ ਤੁਹਾਡੇ ਵਜ਼ਨ ਨੂੰ ਸੰਤੁਲਿਤ ਕਰਦਾ ਹੈ। ਦੋਸਤੋ, ਜਿਵੇਂ ਜਿਵੇਂ ਤੁਹਾਡੀ ਉਮਰ ਵੱਧਦੀ ਹੈ, ਉਵੇਂ ਉਵੇਂ ਮੈਟਾਬੋਲਿਜ਼ਮ ਹੌਲਾ ਹੋ ਜਾਂਦਾ ਹੈ ਅਤੇ ਇਸੀ ਵਜ੍ਹਾ ਨਾਲ ਵਜ਼ਨ ਨੂੰ ਸੰਤੁਲਿਤ ਕਰਨਾ ਸਾਡੇ ਲਈ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਪਰ ਸੇਬ ਇੱਕ ਲੋ ਕੈਲੋਰੀ ਫਲ ਹੈ ਅਤੇ ਇਸ ਵਿੱਚ ਫਾਈਬਰ ਚੰਗੀ ਮਾਤਰਾ ਵਿੱਚ ਪਾਇਆ ਜਾਂਦਾ ਹੈ। ਜਦ ਤੁਸੀਂ ਸੇਬ ਖਾਂਦੇ ਹੋ ਤਾਂ ਤੁਸੀਂ ਦਿਨ ਭਰ ਊਰਜਾਵਾਨ ਮਹਿਸੂਸ ਕਰਦੇ ਹੋ। ਇਸ ਵਿੱਚ ਕੈਲੋਰੀ ਨਾ ਦੇ ਬਰਾਬਰ ਹੁੰਦੀ ਹੈ, ਜਿਸ ਦੀ ਵਜ੍ਹਾ ਨਾਲ ਤੁਹਾਨੂੰ ਵਜ਼ਨ ਨੂੰ ਸੰਤੁਲਿਤ ਕਰਨੇ ਵਿੱਚ ਮਦਦ ਮਿਲਦੀ ਹੈ। ਇਸ ਦੇ ਇਲਾਵਾ ਬਲੱਡ ਸ਼ੂਗਰ ਨੂੰ ਇਹ ਸੰਤੁਲਿਤ ਕਰਦਾ ਹੈ।
ਸੇਬ ਤੁਹਾਡੀ ਬਹੁਤ ਮਦਦ ਕਰਦਾ ਹੈ। ਸੇਬ ਵਿੱਚ ਮੌਜੂਦ ਫਾਈਬਰ ਤੁਹਾਡੀ ਸ਼ੂਗਰ ਨੂੰ ਸੰਤੁਲਿਤ ਰੱਖਦਾ ਹੈ। ਇਹ ਤੁਹਾਡੇ ਸ਼ੂਗਰ ਦੇ ਲੈਵਲ ਨੂੰ ਸੰਤੁਲਿਤ ਰੱਖਦਾ ਹੈ। ਸੇਬ ਫਾਈਬਰ ਦਾ ਇੱਕ ਬਹੁਤ ਹੀ ਚੰਗਾ ਸਰੋਤ ਹੈ। ਨਾਲ ਹੀ ਨਾਲ ਇਹ ਜਲਦੀ ਡਾਈਜੈਸਟ ਹੋ ਜਾਂਦਾ ਹੈ। ਸੇਬ ਤੁਹਾਨੂੰ ਕਬਜ਼ ਦੀ ਬਿਮਾਰੀ ਤੋਂ ਵੀ ਛੁਟਕਾਰਾ ਦਿਲਾਉਂਦਾ ਹੈ ਅਤੇ ਪਾਚਨ ਨੂੰ ਦਰੁਸਤ ਕਰਦਾ ਹੈ। ਪੋਸ਼ਕ ਤੱਤਵਾਂ ਨਾਲ ਭਰਪੂਰ ਕੈਵਿਸਟੀਨ ਅਤੇ ਵਿਟਾਮਿਨ ਸੀ ਨਾਲ ਭਰਪੂਰ ਹੁੰਦਾ ਹੈ, ਜੋ ਸਰੀਰ ਨੂੰ ਫਰੀ ਰੈਡੀਕਲਸ ਨਾਲ ਲੜਨੇ ਵਿੱਚ ਕਾਫੀ ਜ਼ਿਆਦਾ ਮਦਦ ਕਰਦਾ ਹੈ। ਸਰੀਰ ਦੀ ਪੁਰਾਣੀ ਤੋਂ ਪੁਰਾਣੀ ਬਿਮਾਰੀ ਨੂੰ ਇਹ ਠੀਕ ਕਰ ਸਕਦਾ ਹੈ। ਸੇਬ ਵਿੱਚ ਵਿਟਾਮਿਨ ਡੀ ਵੀ ਹੁੰਦਾ ਹੈ, ਜੋ ਹੱਡੀਆਂ ਦੇ ਲਈ ਕਾਫੀ ਲਾਭਦਾਇਕ ਹੁੰਦਾ ਹੈ। ਇਸ ਨੂੰ ਖਾਣੇ ਦੇ ਬਾਅਦ ਤੁਹਾਡੀ ਹੱਡੀਆਂ ਮਜ਼ਬੂਤ ਹੋ ਜਾਂਦੀ ਹਨ। ਸੇਬ ਖਾਣੇ ਨਾਲ ਡਾਇਬਟੀਜ਼ ਕੰਟਰੋਲ ਵਿੱਚ ਆਉਂਦਾ ਹੈ। ਇਸ ਵਿੱਚ ਫਾਈਬਰ ਅਤੇ ਐਂਟੀਆਕਸੀਡੈਂਟ ਭਰਪੂਰ ਮਾਤਰਾ ਵਿੱਚ ਹੁੰਦੇ ਹਨ। ਡਾਇਬਟੀਜ਼ ਦੇ ਮਰੀਜ਼ਾਂ ਦੇ ਲਈ ਸੇਬ ਕਾਫੀ ਜ਼ਿਆਦਾ ਚੰਗਾ ਹੁੰਦਾ ਹੈ। ਸੇਬ ਸਕਿਨ ਅਤੇ ਵਾਲਾਂ ਦੇ ਲਈ ਬਹੁਤ ਚੰਗਾ ਹੈ। ਸੇਬ ਵਿੱਚ ਪਾਏ ਜਾਣੇ ਵਾਲੇ ਵਿਟਾਮਿਨ ਸੀ ਹੈਲਦੀ ਕੋਲੇਜਨ ਨੂੰ ਸਰੀਰ ਵਿੱਚ ਵਧਾਵਾ ਦਿੰਦਾ ਹੈ। ਇੱਕ ਛੋਟੇ ਜਿਹੇ ਸੇਬ ਦੇ ਬਹੁਤ ਜ਼ਿਆਦਾ ਫਾਇਦੇ ਹਨ। ਜੇਕਰ ਤੁਸੀਂ ਪੰਜਾਹ ਸਾਲ ਦੇ ਹੋ ਜਾਂ ਫਿਰ ਉਸ ਤੋਂ ਵੀ ਜ਼ਿਆਦਾ ਦੇ ਹੋ ਜਾਂ ਫਿਰ ਪੰਜਾਹ ਸਾਲ ਤੋਂ ਘੱਟ ਦੇ ਹੋ ਅਤੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੁਢਾਪਾ ਚੰਗੇ ਨਾਲ ਗੁਜ਼ਰੇ ਅਤੇ ਤੁਹਾਨੂੰ ਕੋਈ ਵੀ ਬਿਮਾਰੀ ਨਾ ਹੋ, ਤੁਸੀਂ ਜਵਾਨ ਅਤੇ ਸਿਹਤਮੰਦ ਨਜ਼ਰ ਆਓ, ਤਾਂ ਤੁਹਾਨੂੰ ਇੱਕ ਸੇਬ ਰੋਜ਼ਾਨਾ ਜ਼ਰੂਰ ਖਾਣਾ ਚਾਹੀਦਾ। ਫਿਰ ਗੁਰੂ ਦੱਸਦੇ ਹਨ ਕਿ ਤੀਸਰਾ ਫਲ ਹੈ ਕਿਸ਼ਮਿਸ਼। ਵੈਸੇ ਤਾਂ ਇਹ ਕਿਸ਼ਮਿਸ਼ ਵੀ ਵੱਧਦੀ ਉਮਰ ਵਿੱਚ ਬਹੁਤ ਹੀ ਕੰਮ ਦੀ ਚੀਜ਼ ਹੈ। ਕਿਸ਼ਮਿਸ਼ ਸੁੱਕੇ ਹੋਏ ਅੰਗੂਰ ਹੁੰਦੇ ਹਨ, ਜੋ ਕਿ ਆਇਰਨ, ਪੋਟੇਸ਼ੀਅਮ, ਐਂਟੀਆਕਸੀਡੈਂਟ ਨਾਲ ਭਰੇ ਹੁੰਦੇ ਹਨ। ਇਹ ਛੋਟੇ ਛੋਟੇ ਕਿਸ਼ਮਿਸ਼ ਤੁਹਾਨੂੰ ਪੰਜਾਹ ਦੀ ਉਮਰ ਦੇ ਬਾਅਦ ਬਹੁਤ ਹੀ ਜ਼ਿਆਦਾ ਫਾਇਦਾ ਕਰਦੇ ਹਨ। ਇਸ ਨਾਲ ਸਾਡੀ ਹੱਡੀਆਂ ਮਜ਼ਬੂਤ ਹੁੰਦੀ ਹਨ, ਕਿਉਂਕਿ ਜਿਵੇਂ ਜਿਵੇਂ ਸਾਡੀ ਉਮਰ ਵੱਧਦੀ ਹੈ, ਉਵੇਂ ਉਵੇਂ ਸਾਡੀ ਹੱਡੀਆਂ ਕਮਜ਼ੋਰ ਹੋਣ ਲੱਗਦੀ ਹਨ, ਜਿਸ ਨਾਲ ਕਿ ਐਸਟੋਪੋਰੋਸਿਸ ਦਾ ਖਤਰਾ ਵੱਧ ਜਾਂਦਾ ਹੈ, ਯਾਨੀ ਕਿ ਤੁਹਾਡੀ ਹੱਡੀਆਂ ਕਮਜ਼ੋਰ ਹੁੰਦੀ ਜਾਂਦੀ ਹਨ ਅਤੇ ਭੁਰਕੀ ਹੋ ਕੇ ਆਸਾਨੀ ਨਾਲ ਟੁੱਟ ਜਾਂਦੀ ਹਨ।
ਕਿਸ਼ਮਿਸ਼ ਵਿੱਚ ਬੋਰੋ ਅਤੇ ਕੈਲਸ਼ੀਅਮ ਹੁੰਦਾ ਹੈ, ਜੋ ਕਿ ਤੁਹਾਡੀ ਹੱਡੀਆਂ ਨੂੰ ਮਜ਼ਬੂਤ ਬਣਾਏ ਰੱਖਦਾ ਹੈ। ਕਿਸ਼ਮਿਸ਼ ਨੂੰ ਰੋਜ਼ਾਨਾ ਖਾਣੇ ਨਾਲ ਬਹੁਤ ਹੀ ਆਸਾਨੀ ਨਾਲ ਤੁਹਾਡੀ ਹੱਡੀਆਂ ਮਜ਼ਬੂਤ ਬਣ ਜਾਂਦੀ ਹਨ ਅਤੇ ਹੱਡੀਆਂ ਦੇ ਨਾਲ ਨਾਲ ਇਹ ਤੁਹਾਡੀ ਪਾਚਨ ਪ੍ਰਣਾਲੀ ਦੇ ਲਈ ਵੀ ਬਹੁਤ ਉਪਯੋਗੀ ਹੁੰਦਾ ਹੈ। ਕਿਸ਼ਮਿਸ਼ ਨੂੰ ਖਾਣੇ ਨਾਲ ਇਸ ਵਿੱਚ ਮੌਜੂਦ ਫਾਈਬਰ ਤੁਹਾਡੇ ਪਾਚਨ ਤੰਤਰ ਨੂੰ ਮਜ਼ਬੂਤ ਬਣਾਉਂਦਾ ਹੈ, ਤੁਹਾਨੂੰ ਸਿਹਤਮੰਦ ਰੱਖਦਾ ਹੈ ਅਤੇ ਕਬਜ਼ ਨੂੰ ਜੜ੍ਹ ਤੋਂ ਖਤਮ ਕਰਦਾ ਹੈ। ਪੰਜਾਹ ਸਾਲ ਦੀ ਉਮਰ ਵਾਲੇ ਲੋਕਾਂ ਦੇ ਲਈ ਇਹ ਬਹੁਤ ਹੀ ਜ਼ਰੂਰੀ ਹੈ। ਜਿਨ੍ਹਾਂ ਲੋਕਾਂ ਦਾ ਪਾਚਨ ਤੰਤਰ ਠੀਕ ਨਾਲ ਕੰਮ ਨਹੀਂ ਕਰਦਾ ਹੈ, ਉਹਨਾਂ ਨੂੰ ਕਬਜ਼ ਦੀ ਸਮੱਸਿਆ ਹੋ ਜਾਂਦੀ ਹੈ। ਐਸੇ ਵਿੱਚ ਕਿਸ਼ਮਿਸ਼ ਖਾਣੇ ਨਾਲ ਉਹਨਾਂ ਦੀ ਕਬਜ਼ ਦੀ ਸਮੱਸਿਆ ਜੋ ਹੈ ਉਹ ਬਿਲਕੁਲ ਖਤਮ ਹੋ ਜਾਂਦੀ ਹੈ। ਕਿਸ਼ਮਿਸ਼ ਵਿੱਚ ਕੁਦਰਤੀ ਸ਼ੂਗਰ ਪਾਇਆ ਜਾਂਦਾ ਹੈ, ਜੋ ਕਿ ਤੁਹਾਡੇ ਸਰੀਰ ਨੂੰ ਊਰਜਾ ਪ੍ਰਦਾਨ ਕਰਦਾ ਹੈ। ਜਿਵੇਂ ਜਿਵੇਂ ਤੁਹਾਡੀ ਉਮਰ ਵੱਧਦੀ ਹੈ ਤਾਂ ਤੁਹਾਡੀ ਊਰਜਾ ਦੀ ਸ਼ਕਤੀ ਜੋ ਹੈ ਉਹ ਘੱਟ ਹੋ ਜਾਂਦੀ ਹੈ। ਇਸ ਲਈ ਜੇਕਰ ਤੁਸੀਂ ਰੋਜ਼ਾਨਾ ਕਿਸ਼ਮਿਸ਼ ਖਾ ਲੈਂਦੇ ਹੋ ਤਾਂ ਤੁਹਾਡੀ ਤਾਕਤ ਵਧੀ ਰਹੇਗੀ, ਰੋਜ਼ਾਨਾ ਤੁਸੀਂ ਊਰਜਾਵਾਨ ਮਹਿਸੂਸ ਕਰੋਗੇ। ਪਰ ਇੱਕ ਗੱਲ ਤੁਸੀਂ ਵਿਸ਼ੇਸ਼ ਧਿਆਨ ਰੱਖੋ ਕਿ ਜੇਕਰ ਤੁਹਾਨੂੰ ਡਾਇਬਟੀਜ਼ ਹੈ ਤਾਂ ਐਸੇ ਵਿੱਚ ਤੁਹਾਨੂੰ ਕਿਸ਼ਮਿਸ਼ ਦਾ ਪ੍ਰਯੋਗ ਆਪਣੇ ਡਾਕਟਰ ਤੋਂ ਪੁੱਛ ਕੇ ਹੀ ਕਰਨਾ ਹੋਵੇਗਾ, ਕਿਉਂਕਿ ਕਿਸ਼ਮਿਸ਼ ਵਿੱਚ ਕੁਦਰਤੀ ਸ਼ੂਗਰ ਹੁੰਦੀ ਹੈ ਅਤੇ ਇਹ ਬਹੁਤ ਹੀ ਤੇਜ਼ੀ ਨਾਲ ਤੁਹਾਡੇ ਖੂਨ ਵਿੱਚ ਘੁਲ ਜਾਂਦੀ ਹੈ। ਜੇਕਰ ਤੁਸੀਂ ਕਿਸ਼ਮਿਸ਼ ਖਾਓਗੇ ਅਤੇ ਜੇਕਰ ਤੁਹਾਡੀ ਬਲੱਡ ਸ਼ੂਗਰ ਵਧੀ ਹੋਈ ਹੈ ਤਾਂ ਐਸੇ ਵਿੱਚ ਤੁਹਾਨੂੰ ਪਰੇਸ਼ਾਨੀ ਹੋ ਸਕਦੀ ਹੈ। ਜਦ ਤੁਸੀਂ ਕਿਸ਼ਮਿਸ਼ ਨੂੰ ਰੋਜ਼ ਖਾਂਦੇ ਹੋ ਤਾਂ ਇਹ ਤੁਹਾਡੇ ਹਾਰਟ ਦੇ ਲਈ ਕਾਫੀ ਫਾਇਦੇਮੰਦ ਹੁੰਦਾ ਹੈ। ਇਸ ਨੂੰ ਖਾਣੇ ਨਾਲ ਸਰੀਰ ਦੇ ਬੈਡ ਕੋਲੈਸਟਰੋਲ ਘੱਟ ਹੁੰਦੇ ਹਨ ਅਤੇ ਗੁੱਡ ਕੋਲੈਸਟਰੋਲ ਵੱਧ ਜਾਂਦੇ ਹਨ। ਕਿਸ਼ਮਿਸ਼ ਨੂੰ ਪਾਣੀ ਵਿੱਚ ਭਿਜੋ ਕੇ ਖਾਣ ਨਾਲ ਇਸ ਵਿੱਚ ਮੌਜੂਦ ਐਂਟੀਆਕਸੀਡੈਂਟ ਜਲਦੀ ਰਿਲੀਜ਼ ਹੁੰਦੇ ਹਨ। ਐਂਟੀਆਕਸੀਡੈਂਟ ਤੁਹਾਨੂੰ ਕੈਂਸਰ ਜੈਸੀ ਭਿਆਨਕ ਬਿਮਾਰੀ ਤੋਂ ਬਚਾਣੇ ਵਿੱਚ ਮਦਦ ਕਰਦੇ ਹਨ। ਕਿਸ਼ਮਿਸ਼ ਵਿੱਚ ਡਾਈਟਰੀ ਫਾਈਬਰ ਮੌਜੂਦ ਹੁੰਦੇ ਹਨ, ਜੋ ਬਲੱਡ ਵੈਸਲਸ ਨੂੰ ਅਕੜਨੇ ਤੋਂ ਬਚਾਉਂਦੇ ਹਨ।
ਜਿਸ ਵਜ੍ਹਾ ਨਾਲ ਬਲੱਡ ਪ੍ਰੈਸ਼ਰ ਹਾਈ ਨਹੀਂ ਹੁੰਦਾ ਹੈ ਅਤੇ ਹਾਈਪਰਟੈਂਸ਼ਨ ਦਾ ਖਤਰਾ ਘੱਟ ਹੋ ਜਾਂਦਾ ਹੈ। ਨਾਲ ਹੀ ਇਸ ਵਿੱਚ ਪੋਟਾਸ਼ੀਅਮ ਵੀ ਪਾਇਆ ਜਾਂਦਾ ਹੈ, ਇਹ ਵੀ ਬਲੱਡ ਪ੍ਰੈਸ਼ਰ ਨੂੰ ਹਾਈ ਕਰਨੇ ਤੋਂ ਬਚਾਉਂਦਾ ਹੈ। ਇਸ ਲਈ ਕਿਸ਼ਮਿਸ਼ ਨੂੰ ਖਾਣੇ ਨਾਲ ਤੁਹਾਡਾ ਬਲੱਡ ਪ੍ਰੈਸ਼ਰ ਕੰਟਰੋਲ ਹੁੰਦਾ ਹੈ। ਇਸ ਦੇ ਬਾਅਦ ਅਸੀਂ ਗੱਲ ਕਰਦੇ ਹਾਂ ਨਿੰਬੂ ਦੇ ਬਾਰੇ ਵਿੱਚ। ਨਿੰਬੂ ਵਿਟਾਮਿਨ ਸੀ ਅਤੇ ਫਲੇਵੋਨਾਇਡਸ ਪਾਇਆ ਜਾਂਦਾ ਹੈ। ਉਮਰ ਦੇ ਨਾਲ ਨਾਲ ਸਾਡੀ ਰੋਗ ਪ੍ਰਤੀਰੋਧਕ ਸ਼ਮਤਾ ਘੱਟ ਹੋਣ ਲੱਗਦੀ ਹੈ, ਤਾਂ ਨਿੰਬੂ ਦੇ ਅੰਦਰ ਵਿਟਾਮਿਨ ਸੀ ਕਾਫੀ ਜ਼ਿਆਦਾ ਹੁੰਦਾ ਹੈ ਅਤੇ ਇਸ ਲਈ ਇਹ ਤੁਹਾਡੀ ਰੋਗ ਪ੍ਰਤੀਰੋਧਕ ਸ਼ਮਤਾ ਨੂੰ ਵਧਾਉਂਦਾ ਹੈ। ਵਿਟਾਮਿਨ ਸੀ ਸਭ ਤੋਂ ਜ਼ਿਆਦਾ ਤਾਕਤਵਰ ਹੈ ਜੋ ਇਨਫੈਕਸ਼ਨ ਨਾਲ ਲੜਦਾ ਹੈ ਅਤੇ ਇਹ ਪੰਜਾਹ ਤੋਂ ਜ਼ਿਆਦਾ ਦੀ ਉਮਰ ਦੇ ਲੋਕਾਂ ਦੇ ਲਈ ਕਾਫੀ ਜ਼ਿਆਦਾ ਫਾਇਦੇਮੰਦ ਹੈ, ਕਿਉਂਕਿ ਇਸ ਉਮਰ ਵਿੱਚ ਇਨਫੈਕਸ਼ਨ ਹੋਣੇ ਦਾ ਖਤਰਾ ਜੋ ਹੈ ਉਹ ਕਾਫੀ ਜ਼ਿਆਦਾ ਰਹਿੰਦਾ ਹੈ ਅਤੇ ਜੇਕਰ ਇਸ ਉਮਰ ਵਿੱਚ ਇੱਕ ਵਾਰ ਇਨਫੈਕਸ਼ਨ ਹੋ ਗਿਆ ਤਾਂ ਉਹ ਬਹੁਤ ਹੀ ਮੁਸ਼ਕਿਲ ਨਾਲ ਖਤਮ ਹੁੰਦਾ ਹੈ। ਨਿੰਬੂ ਦਾ ਦੂਸਰਾ ਫਾਇਦਾ ਇਹ ਹੈ ਕਿ ਇਹ ਤੁਹਾਨੂੰ ਹਾਈਡਰੇਟ ਰੱਖਦਾ ਹੈ ਅਤੇ ਤੁਹਾਡੀ ਕਿਡਨੀ ਵਿੱਚ ਪੱਥਰੀ ਹੋਣੇ ਤੋਂ ਬਚਾਵ ਕਰਦਾ ਹੈ, ਕਿਉਂਕਿ ਉਮਰ ਦੇ ਨਾਲ ਨਾਲ ਕਿਡਨੀ ਵਿੱਚ ਪੱਥਰੀ ਹੋਣੇ ਦਾ ਖਤਰਾ ਜੋ ਹੈ ਉਹ ਵੱਧਦਾ ਜਾਂਦਾ ਹੈ। ਇਸ ਲਈ ਨਿੰਬੂ ਤੁਹਾਡੇ ਲਈ ਹੋਰ ਵੀ ਜ਼ਿਆਦਾ ਮਹੱਤਵਪੂਰਨ ਹੋ ਜਾਂਦਾ ਹੈ। ਨਿੰਬੂ ਦਾ ਰਸ ਰੋਜ਼ਾਨਾ ਇਸਤੇਮਾਲ ਕਰਨੇ ਨਾਲ ਤੁਸੀਂ ਹਾਈਡਰੇਟ ਰਹਿੰਦੇ ਹੋ ਅਤੇ ਤੁਹਾਡੀ ਕਿਡਨੀ ਵਿੱਚ ਪੱਥਰੀ ਹੋਣੇ ਤੋਂ ਬਚਾਵ ਕਰਦਾ ਹੈ, ਕਿਉਂਕਿ ਉਮਰ ਦੇ ਨਾਲ ਨਾਲ ਕਿਡਨੀ ਵਿੱਚ ਪੱਥਰੀ ਹੋਣੇ ਦਾ ਖਤਰਾ ਜੋ ਹੈ ਉਹ ਵੱਧਦਾ ਜਾਂਦਾ ਹੈ। ਇਸ ਲਈ ਨਿੰਬੂ ਤੁਹਾਡੇ ਲਈ ਹੋਰ ਵੀ ਜ਼ਿਆਦਾ ਮਹੱਤਵਪੂਰਨ ਹੋ ਜਾਂਦਾ ਹੈ। ਨਿੰਬੂ ਦਾ ਰਸ ਰੋਜ਼ਾਨਾ ਇਸਤੇਮਾਲ ਕਰਨੇ ਨਾਲ ਤੁਸੀਂ ਹਾਈਡਰੇਟ ਰਹਿੰਦੇ ਹੋ ਅਤੇ ਕਿਡਨੀ ਵਿੱਚ ਪੱਥਰੀ ਤੁਹਾਨੂੰ ਕਦੀ ਨਹੀਂ ਹੁੰਦੀ ਹੈ। ਨਿੰਬੂ ਦੇ ਅੰਦਰ ਜੋ ਐਂਟੀਆਕਸੀਡੈਂਟ ਹੁੰਦੇ ਹਨ, ਉਹ ਉਮਰ ਨਾਲ ਸੰਬੰਧਿਤ ਤਣਾਅ ਅਤੇ ਫਰੀ ਰੈਡੀਕਲਸ ਡੈਮੇਜ ਤੋਂ ਵੀ ਤੁਹਾਡਾ ਬਚਾਅ ਕਰਦੇ ਹਨ, ਯਾਨੀ ਕਿ ਤੁਹਾਡੇ ਸੈਲਸ ਨੂੰ ਸਿਹਤਮੰਦ ਰੱਖਦੇ ਹਨ ਅਤੇ ਤੁਹਾਡੀ ਉਮਰ ਨੂੰ ਘੱਟ ਕਰਦੇ ਹਨ, ਜਿਸ ਦੀ ਵਜ੍ਹਾ ਨਾਲ ਉਮਰ ਵਧਣੇ ਨਾਲ ਨਾਲ ਜੋ ਸਰੀਰ ਵਿੱਚ ਕਮੀਆਂ ਆਉਣ ਲੱਗਦੀ ਹਨ, ਉਹ ਬਿਲਕੁਲ ਖਤਮ ਹੋ ਜਾਂਦੀ ਹਨ। ਲੋਕ ਉਮਰ ਤੋਂ ਪਹਿਲਾਂ ਬੁੱਢੇ ਦਿਖਾਈ ਪੈਣ ਲੱਗਦੇ ਹਨ, ਤਾਂ ਉਹ ਲੋਕ ਜੇਕਰ ਰੋਜ਼ਾਨਾ ਨਿੰਬੂ ਪਾਣੀ ਦਾ ਸੇਵਨ ਕਰਨਗੇ ਤਾਂ ਉਹਨਾਂ ਦੀ ਉਮਰ ਘੱਟ ਦਿਖਾਈ ਪਵੇਗੀ, ਕਿਉਂਕਿ ਰੋਜ਼ਾਨਾ ਨਿੰਬੂ ਪਾਣੀ ਪੀਣੇ ਨਾਲ ਤੁਹਾਡੀ ਤਵਚਾ ਵਿੱਚ ਨਿਖਾਰ ਆਉਂਦਾ ਹੈ, ਝੁਰੜੀਆਂ ਘੱਟ ਹੋਣ ਲੱਗਦੀ ਹਨ ਜਿਸ ਨਾਲ ਤੁਹਾਡੀ ਉਮਰ ਘੱਟ ਦਿਖਾਈ ਦਿੰਦੀ ਹੈ ਅਤੇ ਤੁਸੀਂ ਜ਼ਿਆਦਾ ਉਮਰ ਵਿੱਚ ਵੀ ਜਵਾਨ ਦਿਖਾਈ ਪੈਂਦੇ ਹੋ। ਇਸ ਲਈ ਤੁਹਾਨੂੰ ਰੋਜ਼ਾਨਾ ਇਹਨਾਂ ਚਾਰ ਫਲਾਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਇਹਨਾਂ ਚਾਰ ਫਲਾਂ ਦਾ ਸੇਵਨ ਤੁਹਾਨੂੰ ਸੀਮਿਤ ਮਾਤਰਾ ਵਿੱਚ ਹੀ ਕਰਨਾ ਹੈ, ਨਾ ਤਾਂ ਜ਼ਿਆਦਾ ਅਤੇ ਨਾ ਹੀ ਘੱਟ। ਜਦ ਤੁਸੀਂ ਇਹਨਾਂ ਚਾਰ ਫਲਾਂ ਦਾ ਸੇਵਨ ਕਰੋਗੇ ਤਾਂ ਤੁਹਾਨੂੰ ਇਹਨਾਂ ਦੇ ਬਹੁਤ ਹੀ ਚਮਤਕਾਰੀ ਪਰਿਵਰਤਨ ਆਪਣੇ ਆਪ ਵਿੱਚ ਨਜ਼ਰ ਆਉਣ ਲੱਗਣਗੇ। ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਉੱਥੇ ਮੌਜੂਦ ਸਾਰੇ ਲੋਕ ਉਹਨਾਂ ਨੂੰ ਧੰਨਵਾਦ ਕਹਿੰਦੇ ਹਨ ਅਤੇ ਉਹਨਾਂ ਨੂੰ ਪ੍ਰਣਾਮ ਕਰਕੇ ਆਪਣੇ ਆਪਣੇ ਘਰ ਪਰਤ ਆਉਂਦੇ ਹਨ। ਫਿਰ ਗੁਰੂ ਵੀ ਆਪਣੇ ਆਸ਼ਰਮ ਦੀ ਤਰਫ ਆਪਣੇ ਚੇਲਿਆਂ ਦੇ ਨਾਲ ਜਾਣ ਲੱਗਦੇ ਹਨ। ਦੋਸਤੋ, ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ ਜੀ।